ਸੰਗਤ ਜੀ, ਆਪਾਂ ਗੁਰਬਾਣੀ ਦੇ ਮਹਿੰਗੇ ਸ਼ਬਦਾਂ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ ਕੁਝ ਸੰਗਤਾਂ ਨੇ ਇਸ ਸ਼ਲੋਕ ਬਾਰੇ ਪੁੱਛਣਾ ਕੀਤਾ ਸੀ ਕਿ ਇਸ ਦਾ ਉਚਾਰਨ ਕਿਵੇਂ ਕਰਨਾ, ਇਸ ਦੇ ਵਿਸਰਾਮ ਕਿੱਥੇ ਲੱਗਣੇ ਨੇ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਸੰਗਤਾਂ ਮਹਿੰਗੇ ਸ਼ਬਦ ਸਿੱਖ ਰਹੀਆਂ ਨੇ, ਸਾਨੂੰ ਵੀ ਦੱਸ ਰਹੀਆਂ, ਅਸੀਂ ਵੀ ਸਿੱਖ ਰਹੇ ਹਾਂ ਨਾਲ। ਸੋ ਆਪਾਂ ਇਸ ਦਾ ਉਚਾਰਨ ਸਿੱਖਣਾ ਹੈ। ਇਹ ਗਿਆਰਾਂ ਸੌ ਚਾਰ ਅੰਗ ਤੇ ਭਗਤ ਕਬੀਰ ਸਾਹਿਬ ਜੀ ਦਾ ਸ਼ਲੋਕ ਆਉਂਦਾ ਹੈ। ਰਾਗ ਹੈ ਮਾਰੂ। ਮਾਰੂ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਨੇ ਸ਼ਲੋਕ ਉਚਾਰਨ ਕੀਤਾ ਹੈ ਗਿਆਰਾਂ ਸੌ ਚਾਰ ਅੰਗ ਤੇ। ਆਪਾਂ ਇਸ ਸ਼ਲੋਕ ਦੇ ਵਿੱਚ ਜਿਹੜੇ ਉਚਾਰਨ ਤੇ ਵਿਸਰਾਮ, ਇਹ ਦੋਨੇ ਸਿੱਖਣੇ ਨੇ। ਰਾਗ ਮਾਰੂ ਬਾਣੀ ਕਬੀਰ ਜੀਓ ਕੀ, ਇੱਕ ਓੰਕਾਰ, ਏਕਮਕਾਰ ਨਹੀਂ ਪੜਨਾ, ਇੱਕ ਓੰਕਾਰ ਇਕੱਠਾ ਨਹੀਂ ਪੜਨਾ। ਇੱਥੇ ਸੰਪਰਦਾਵਾਂ ਦੇ ਵਿੱਚ ਇਸ ਦਾ ਉਚਾਰਨ ਆਪਾਂ ਪਹਿਲਾਂ ਵੀ ਵੈਸੇ ਕਈ ਵਾਰ ਦੱਸਿਆ, ਪਰ ਫਿਰ ਵੀ ਸੰਗਤਾਂ ਨੂੰ ਆਪਾਂ ਦੱਸ ਦਿੰਦੇ ਹਾਂ। ਇੱਕ ਜਿਹੜਾ ਸੰਬੰਧਕ ਪੜਨਾ, ਇੱਕ ਓੰਕਾਰ, ਇਸ ਤਰ੍ਹਾਂ ਇੱਕ ਓੰਕਾਰ ਨਹੀਂ ਪੜਨਾ ਇਕੱਠਾ, ਇੱਕ ਓੰਕਾਰ ਇਸ ਤਰ੍ਹਾਂ ਪੜਨਾ। ਸਤਿਗੁਰ ਪ੍ਰਸਾਦ। ਅਨਪਉ ਕਿਨੈ ਨ ਦੇਖਿਆ ਬੈਰਾਗੀ ਅੜੇ। ਅਨਪਉ ਇਹ ਇਕੱਠਾ ਪੜਨਾ, ਅਨਪਉ ਕਿਨੈ ਨਾ ਦੇਖਿਆ, ਦੇਖਿਆ ਤੇ ਵਿਸਰਾਮ ਹੈ। ਅਨਪਉ ਕਿਨੈ ਨਾ ਦੇਖਿਆ ਬੈਰਾਗੀ ਅੜੇ, ਬੈਰਾਗੀ ਅੜੇ ਇਕੱਠਾ ਪਾਠ ਹੈ। ਬਿਨ ਭੈ ਅਨਪਉ ਹੋਏ, ਹੋਏ ਤੇ ਵਿਸਰਾਮ ਹੈ। ਅਨਪਉ ਕਿਨੈ ਨਾ ਦੇਖਿਆ ਬੈਰਾਗੀ ਅੜੇ, ਬਿਨ ਭੈ ਅਨਪਉ ਹੋਏ, ਹੋਏ ਤੇ ਵਿਸਰਾਮ ਲਾਉਣਾ। ਵਣਾ ਹੰਬੈ। ਹੁਣ ਇਸ ਗੁਰਬਾਣੀ ਦਾ ਜਿਹੜਾ ਉਚਾਰਨ ਹੈ, ਵਣਾ ਸੰਬੰਧਕ ਲਾ ਕੇ ਪੜ੍ਹਨਾ, ਵਣਾ ਹੰਬੈ, ਇਸ ਤਰ੍ਹਾਂ ਵਣਾ ਹੰਬੈ, ਵਣਹੰਬੈ ਨਹੀਂ ਪੜ੍ਹ ਦੇਣਾ। ਕਈਆਂ ਦੇ ਸੰਗਤਾਂ ਦੇ ਵਿੱਚ ਮਨ ਦੇ ਵਿੱਚ ਵਿਚਾਰ ਹੋਵੇਗਾ ਕਿ ਇਕੱਠਾ ਲਿਖਿਆ ਹੈ ਤੇ ਇਸ ਦਾ ਵਣਹੰਬੈ ਪੜ੍ਹਨਾ, ਵਣਹੰਬੈ ਨਹੀਂ ਪੜ੍ਹਨਾ। ਵਣਾ ਹੰਬੈ, ਵਣਾ ਵਣਾ ਨਾਣਾ ਦੇ ਕੰਨਾ ਲੱਗਾ ਜਿਹੜਾ ਪੂਰਾ ਬੋਲ ਕੇ ਫਿਰ ਹੰਬੈ, ਹੰਬੈ ਬੱਬੇ ਦੇ ਲਾਵਾਂ, ਹੰਬੈ ਫਿਰ ਪੜ੍ਹਨਾ, ਵਣਾ ਹੰਬੈ ਸੰਬੰਧਕ ਲਾਉਣਾ ਵਣਾ। ਬਿਨ ਪੈ ਅਨਪੋ ਹੋਏ ਵਿਸਰਾਮ, ਵਣਾ ਹੰਬੈ। ਸਹੁ ਹਦੂਰ ਦੇਖੈ ਤਾਂ ਭਉ ਪਵੈ ਬੈਰਾਗੀ ਅੜੇ।
ਸਹੋ ਹਦੂਰ ਦੇਖੈ, ਇੱਥੇ ਵਿਸਰਾਮ ਲਾਉਣਾ। ਤਾਂ ਭਉ ਪਵੈ ਬੈਰਾਗੀ ਅੜੇ। ਹੁਕਮੈ ਬੂਝੈ ਤਾਂ ਨਿਰਮਲ ਹੋਏ ਵਣਾਹੰਬੈ, ਇੱਥੇ ਬੂਝੈ ਤੇ ਵਿਸਰਾਮ। ਹੁਕਮੈ ਬੂਝੈ ਤਾਂ ਨਿਰਭਉ ਹੋਏ ਵਣਾਹੰਬੈ। ਇੱਥੇ ਜਿਹੜਾ ਬੂਝੈ ਪਾਠ ਆਇਆ ਕੱਸ ਕੇ ਇਸ ਨੂੰ। ਹੁਕਮੈ ਬੂਝੈ ਤਾਂ ਨਿਰਭਉ ਹੋਏ ਵਣਾਹੰਬੈ, ਬੂਝੇ ਤੇ ਵਿਸਰਾਮ ਹੈ। ਵਣਾਹੰਬੈ ਆਪਾਂ ਪਿੱਛੇ ਦੱਸ ਕੇ ਆਏ ਇਸ ਦਾ ਉਚਾਰਨ ਵਣਾਹੰਬੈ, ਵਣਾਹੰਬੈ ਨਹੀਂ ਵਣਾਹੰਬੈ, ਇਸ ਤਰ੍ਹਾਂ। ਹਰ ਪਖੰਡ ਨਾ ਕੀਜਈ, ਇੱਥੇ ਵਿਸਰਾਮ ਹੈ। ਬੈਰਾਗੀ ਅੜੇ, ਬੈਰਾਗੀ ਅੜੇ ਇਹ ਬਾਅਦ ਚ ਪੜ੍ਹਨਾ ਹੈ, ਪਹਿਲਾਂ ਵਿਸਰਾਮ ਇੱਥੇ ਲਾ ਕੇ ਫਿਰ ਪੜ੍ਹਨਾ। ਪਾਖੰਡ ਕੰਨੇ ਲੱਗੇ ਪਖੰਡ ਨਹੀਂ ਕਹਿਣਾ, ਪਾਖੰਡ। ਰਤਾ ਸਭ ਲੋਕ ਵਣਾਹੰਬੈ, ਇੱਥੇ ਲੋਕ ਤੇ ਵਿਸਰਾਮ ਹੈ, ਵਣਾਹੰਬੈ। ਇਹ ਧਿਆਨ ਰੱਖਣਾ ਕਿ ਇੱਕ ਪੰਕਤੀ ਦੇ ਵਿੱਚ ਵਣਾਹੰਬੈ ਪਾਠ ਹੁੰਦਾ, ਇੱਕ ਪੰਕਤੀ ਦੇ ਵਿੱਚ ਬੈਰਾਗੀ ਅੜੇ ਆਉਂਦਾ। ਬੈਰਾਗੀ ਅੜੇ ਤੋਂ ਪਹਿਲਾਂ ਵਿਸਰਾਮ ਲੱਗਦਾ ਤੇ ਵਣਾਹੰਬੈ ਤੋਂ ਪਹਿਲਾਂ ਵਿਸਰਾਮ ਲੱਗੇਗਾ। ਲੋਕ, ਲੋਕ ਤੇ ਵਿਸਰਾਮ ਹੈ। ਤ੍ਰਿਸ਼ਨਾ ਪਾਸ ਨਾ ਛੋਡਈ, ਵਿਸਰਾਮ। ਬੈਰਾਗੀ ਅੜੇ, ਤ੍ਰਿਸ਼ਨਾ ਪਾਸ ਨਾ ਛੋਡਈ ਬੈਰਾਗੀ ਅੜੇ। ਮਮਤਾ ਜਾਲਿਆ ਪਿੰਡ ਵਣਾਹੰਬੈ, ਮਮਤਾ ਜਾਲਿਆ, ਜਾਲਿਆ ਤੇ ਵਿਸਰਾਮ ਹੈ, ਪਿੰਡ ਵਣਾਹੰਬੈ, ਵਣਾਹੰਬੈ, ਇਸ ਤਰ੍ਹਾਂ ਪੜ੍ਹਨਾ। ਮਮਤਾ ਜਾਲਿਆ ਪਿੰਡ ਵਣਾਹੰਬੈ। ਚਿੰਤਾ ਜਾਲ ਤਨ ਜਾਲਿਆ ਬੈਰਾਗੀ ਅੜੇ, ਬੈਰਾਗੀ ਅੜੇ। ਜੇ ਮਨ ਮਿਰਤਕ ਹੋਏ ਵਣਾਹੰਬੈ, ਹੋਏ ਤੇ ਵਿਸਰਾਮ। ਜੇ ਮਨ ਮਿਰਤਕ, ਇਹ ਮਿਰਤਕ ਇਕੱਠਾ ਪੜ੍ਹਨਾ। ਜੇ ਮਨ ਮਿਰਤਕ ਹੋਏ ਵਣਾਹੰਬੈ, ਹੋਏ ਤੇ ਵਿਸਰਾਮ ਹੈ, ਵਣਾਹੰਬੈ, ਵਣਾਹੰਬੈ, ਇਸ ਤਰ੍ਹਾਂ ਪੜ੍ਹਨਾ, ਆਪਾਂ ਪਿੱਛੇ ਦੱਸ ਕੇ ਆਏ। ਸਤਿਗੁਰ ਬਿਨ ਬੈਰਾਗ ਨਾ ਹੋਵਈ ਬੈਰਾਗੀ ਅੜੇ, ਹੋਵਈ ਤੇ ਵਿਸਰਾਮ ਹੈ। ਸਤਿਗੁਰ ਬਿਨ ਬੈਰਾਗ ਨਾ ਹੋਵਈ ਬੈਰਾਗੀ ਅੜੇ। ਜੇ ਲੋਚੈ ਸਭ ਕੋਏ ਵਣਹੰਬੈ, ਕੋਏ ਤੇ ਵਿਸਰਾਮ ਹੈ। ਜੇ ਲੋਚੈ ਸਭ ਕੋਏ ਵਣਾਹੰਬੈ। ਕਰਮ ਹੋਵੈ ਸਤਿਗੁਰ ਮਿਲੈ, ਮਿਲੈ ਤੇ ਵਿਸਰਾਮ ਹੈ। ਬੈਰਾਗੀ ਅੜੇ। ਸਹਿਜੇ ਪਾਵੈ ਸੋਏ ਵਣਾਹੰਬੈ, ਵਣਾਹੰਬੈ। ਕਹੋ ਕਬੀਰ ਇੱਕ ਬੇਨਤੀ ਬੈਰਾਗੀ ਅੜੇ, ਬੈਰਾਗੀ ਅੜੇ।
ਮੋਕੋ ਭੌਜਲ ਪਾਰ ਉਤਾਰ, ਉਤਾਰ ਤੇ ਵਿਸਰਾਮ ਲਾਉਣਾ ਹੈ। ਮੋ ਕੋ, ਮੋ ਕੋ ਵੱਖਰਾ ਵੱਖਰਾ, ਮੋ ਕੋ ਭੌਜਲ ਪਾਰ ਉਤਾਰ ਵਣਾਹੰਬੈ, ਵਣਾਹੰਬੈ, ਵਣਾ ਸੰਬੰਧਕ ਹੰਬੈ ਫਿਰ ਬਾਅਦ ਚ ਬੋਲਣਾ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਇਸ ਸ਼ਲੋਕ ਦੀ ਸੰਥਿਆ ਆਪਾਂ ਕਰ ਲਈ ਹੈ, ਇਸ ਦਾ ਅਭਿਆਸ ਜ਼ਰੂਰ ਕਰਿਆ ਜੀ। ਸੋ ਹੋਰ ਵੀ ਸੰਗਤਾਂ ਦੇ ਸਵਾਲ ਹੋਣ ਕਿ ਗੁਰਬਾਣੀ ਵਿੱਚ ਕੋਈ ਸ਼ਬਦ ਮਹਿੰਗੇ ਹੋਣ ਜਿਹੜੇ ਪੜ੍ਹਨ ਦੇ ਵਿੱਚ ਕਠਿਨ ਹੋਣ, ਉਹ ਸਾਨੂੰ ਜ਼ਰੂਰ ਦੱਸਿਆ ਕਰੋ। ਆਪ ਜੀ ਦੀ ਸੇਵਾ ਅਸੀਂ ਜ਼ਰੂਰ ਕਰਾਂਗੇ, ਜਿੰਨੀ ਕੁ ਗੁਰੂ ਸਾਹਿਬਾਂ ਨੇ ਸੁਮੱਤ ਬਖਸ਼ੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।